ਘਰ ਵਿੱਚ ਅਲਮਾਰੀ, ਅਲਮਾਰੀ ਦੇ ਵਿੱਚ ਸੁਰੰਗ ਤੇ ਸੁਰੰਗ ਜਾਂਦੀ ਸਿੱਧਾ ਤਹਿਖਾਨੇ ਦੇ ਵਿੱਚ। ਸੁਣਨ ਵਿੱਚ ਜਿੰਨਾ ਇਹ ਫਿਲਮੀ ਸਟਾਈਲ ਦਾ ਲੱਗ ਰਿਹਾ ਹੈ, ਓਨਾ ਹੀ ਇਹ ਹਕੀਕਤ ਹੈ। ਇਹ ਹੋਇਆ ਕਿੱਥੇ ਹੈ? ਫਿਰੋਜ਼ਪੁਰ ਦੇ ਵਿੱਚ। ਇੱਕ ਨਸ਼ਾ ਤਸਕਰ ਹੈ, ਉਸ ਦੇ ਘਰ ਦੇ ਵਿੱਚੋਂ ਐਸੇ ਹਾਲਾਤ ਬਰਾਮਦ ਹੋਏ ਨੇ ਕਿ ਜੋ ਅਲਮਾਰੀ ਬਣਾਈ ਹੋਈ ਸੀ ਤੇ ਜਿਵੇਂ ਹੀ ਉਸ ਦਾ ਦਰਵਾਜ਼ਾ ਖੋਲ੍ਹਿਆ ਤਾਂ ਜਿਹੜੀ ਪਿੱਛੇ ਵਾਲੀ ਕੰਧ ਹੁੰਦੀ ਹੈ, ਉਹ ਕੰਧ ਨਹੀਂ ਸੀ ਬਲਕਿ ਉਹ ਫੱਟੇ ਵਾਲੀ ਕੰਧ ਬਣਾਈ ਹੋਈ ਸੀ। ਤੇ ਜਿਵੇਂ ਹੀ ਉਹ ਫੱਟੇ ਨੂੰ ਹਟਾਇਆ, ਫਿਰ ਪੁਲਿਸ ਦੇ ਹੋਸ਼ ਫਾਕਤਾ ਹੋ ਜਾਂਦੇ ਨੇ ਤੇ ਦੇਖਦੇ ਨੇ ਕਿ ਅਲਮਾਰੀ ਦੇ ਵਿੱਚ ਤਾਂ ਸੁਰੰਗ ਬਣਾਈ ਹੋਈ ਹੈ। ਤੇ ਜਿਵੇਂ ਹੀ ਪੁਲਿਸ ਉਸ ਸੁਰੰਗ ਨੂੰ ਫੋਲੋ ਅਪ ਕਰਦੇ ਹੋਏ ਅੰਦਰ ਜਾਂਦੀ ਹੈ ਤਾਂ ਉਹ ਅੰਦਰ ਇੱਕ ਤਹਿਖਾਨੇ ਦੇ ਨਾਲ ਜੁੜੀ ਹੋਈ ਹੁੰਦੀ ਹੈ। ਤੇ ਫਿਰੋਜ਼ਪੁਰ ਦੀਆਂ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹੋਇਆ ਕੁਝ ਇਸ ਤਰੀਕੇ ਦੇ ਨਾਲ ਸੀ ਕਿ ਦੋ ਨੌਜਵਾਨ ਨਸ਼ੇ ਦੇ ਨਾਲ ਫੜੇ ਗਏ ਸੀ। ਜਦੋਂ ਉਹਨਾਂ ਕੋਲੋਂ ਅਫੀਮ ਬਰਾਮਦ ਹੋਈ ਸੀ ਅੱਧਾ ਕਿਲੋ, ਤਾਂ ਪੁਲਿਸ ਪੁੱਛਗਿੱਛ ਕਰ ਰਹੀ ਸੀ ਉਹਨਾਂ ਨੂੰ। ਤਾਂ ਪੁਲਿਸ ਨੇ ਜਦ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਘਰ ਵਿੱਚ ਰੇਡ ਕੀਤੀ ਗਈ। ਉਹਨਾਂ ਦੋਵਾਂ ਦੇ ਵਿੱਚੋਂ ਇੱਕ ਨਸ਼ਾ ਤਸਕਰ ਐਸਾ ਸੀ ਜਿਸ ਨੇ ਘਰ ਵਿੱਚ ਹੀ ਅਲਮਾਰੀ ਦੇ ਵਿੱਚ ਸੁਰੰਗ ਬਣਾਈ ਹੋਈ ਸੀ ਤੇ ਅੱਗੇ ਉਹੀ ਸੁਰੰਗ ਇੱਕ ਤਹਿਖਾਨੇ ਦੇ ਵਿੱਚ ਜੁੜਦੀ ਸੀ। ਹੁਣ ਖਬਰਾਂ ਇਸ ਤਰੀਕੇ ਦੀਆਂ ਨਿਕਲ ਕੇ ਆ ਰਹੀਆਂ ਨੇ ਕਿ ਇਹ ਸੁਰੰਗ ਦਾ ਇਸਤੇਮਾਲ ਨਸ਼ੇ ਦੀ ਖੇਪ ਨੂੰ ਲੁਕਾਉਣ ਦੇ ਲਈ ਕੀਤਾ ਜਾਂਦਾ ਸੀ ਔਰ ਖਾਸ ਤੌਰ ਤੇ ਜੇਕਰ ਕਦੇ ਐਸੀ ਸਿਚੁਏਸ਼ਨ ਪੈਦਾ ਹੁੰਦੀ ਹੈ ਕਿ ਘਰ ਵਿੱਚ ਪੁਲਿਸ ਦੀ ਰੇਡ ਹੋ ਜਾਵੇ ਤਾਂ ਉਸ ਤਸਕਰ ਨੇ ਛਿਪਣਾ ਕਿੱਥੇ ਹੈ ਜਾਂ ਤਸਕਰ ਦੇ ਸਾਥੀਆਂ ਨੇ ਛਿਪਣਾ ਕਿੱਥੇ ਹੈ, ਇਸ ਕਰਕੇ ਇਹ ਸੁਰੰਗ ਔਰ ਤਹਿਖਾਨਾ ਬਣਾਇਆ ਹੋ ਸਕਦਾ ਹੈ। ਹਾਲੇ ਤੱਕ ਇਹ ਸਿਰਫ ਕਿਆਸ ਰਾਈਆਂ ਨੇ, ਪੁਲਿਸ ਇਸ ਐਂਗਲ ਤੋਂ ਜਾਂਚ ਕਰ ਰਹੀ ਹੈ, ਲੇਕਿਨ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਉਹ ਵਾਕਈ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਉਸ ਚੋਰ ਨੇ, ਉਸ ਤਸਕਰ ਨੇ, ਉਸ ਸਾਜ਼ਿਸ਼ਕਰਤਾ ਨੇ, ਜੋ ਇੱਕ ਕ੍ਰਿਮੀਨਲ ਮਾਈਂਡ ਮਾਈਂਡ ਦਾ ਵਿਅਕਤੀ ਹੈ, ਉਸਨੇ ਕਿਸ ਤਰੀਕੇ ਦੇ ਨਾਲ ਘਰ ਨੂੰ ਆਪਣੇ ਇੱਕ ਇੱਕ ਤਰੀਕੇ ਨਾਲ ਗਡਾਊਨ ਬਣਾਇਆ ਹੋਇਆ ਸੀ ਤਾਂ ਕਿ ਜੇਕਰ ਕਿਸੇ ਸਮੇਂ ਨਸ਼ੇ ਦੀ ਕੋਈ ਖੇਪ ਨੂੰ ਲੁਕੋ ਕੇ ਰੱਖਣਾ ਹੈ, ਉਸ ਨੂੰ ਵੀ ਸੇਫ ਔਰ ਹਿਡਨ ਕਰਕੇ ਰੱਖਿਆ ਜਾ ਸਕੇ, ਔਰ ਜੇਕਰ ਕਦੇ ਖੁਦ ਪੁਲਿਸ ਦੀਆਂ ਨਜ਼ਰਾਂ 'ਚੋਂ ਜਾਂ ਫਿਰ ਲੋਕਾਂ ਦੀਆਂ ਨਜ਼ਰਾਂ 'ਚੋਂ ਬਚਣਾ ਹੈ ਤਾਂ ਕਿਸ ਤਰੀਕੇ ਦੇ ਨਾਲ ਜੋ ਕੰਧ ਹੈ, ਕੰਧ ਹਟ ਜਾਂਦੀ ਹੈ, ਯਾਨੀ ਲੱਕੜ ਦੀ ਕੰਧ ਹਟਦੀ ਹੈ, ਪਿੱਛੇ ਪੌੜੀਆਂ ਉਤਰਦੀਆਂ ਨੇ, ਤਹਿਖਾਨੇ ਦੇ ਵਿੱਚ ਸਿੱਧਾ ਜਾਓ, ਬੈਠੋ, ਆਰਾਮ ਕਰੋ। ਤੇ ਉਹਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਫਿਰੋਜ਼ਪੁਰ ਦੀਆਂ ਤਸਵੀਰਾਂ ਨੇ, ਦੋ ਤਸਵੀਰਾਂ ਤੁਸੀਂ ਤੁਹਾਨੂੰ ਉਹ ਵੀ ਦਿਖਾਈਆਂ ਨੇ। ਹੁਣ ਜ਼ਰਾ ਦੇਖੋ ਘਰ 'ਚ ਆਖਿਰਕਾਰ ਇਹ ਸੁਰੰਗ ਕਿਉਂ ਹੈ। ਪੁਲਿਸ ਇਸ ਦੀ ਹੁਣ ਪੜਤਾਲ ਕਰ ਰਹੀ ਹੈ, ਲੇਕਿਨ ਜੋ ਸ਼ੁਰੂਆਤੀ ਜਾਂਚ ਹੈ ਉਹ ਇਹੀ ਸਾਹਮਣੇ ਆਈ ਹੈ ਕਿ ਇਸ ਤਹਿਖਾਨੇ ਦਾ ਔਰ ਸੁਰੰਗ ਦਾ ਇਸਤੇਮਾਲ ਤਸਕਰ ਵੱਲੋਂ ਖੁਦ ਨੂੰ ਲੁਕਾਉਣ ਦੇ ਲਈ, ਛਿਪਾਉਣ ਦੇ ਲਈ ਔਰ ਜੋ ਨਸ਼ੇ ਦੀ ਖੇਪ ਹੈ ਉਸ ਨੂੰ ਸੁਰੱਖਿਅਤ ਲੁਕਾਉਣ ਦੇ ਲਈ ਕੀਤਾ ਜਾਂਦਾ ਸੀ। ਜ਼ਰਾ ਦੇਖੋ, ਪੁਲਿਸ ਪੂਰੀ ਜਾਂਚ ਪੜਤਾਲ ਕਰਕੇ ਹੁਣ ਬਾਹਰ ਆ ਗਈ ਔਰ ਤੁਹਾਨੂੰ ਦੱਸ ਦਿੰਦੇ ਹਾਂ, ਫਿਰੋਜ਼ਪੁਰ ਪੁਲਿਸ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਚਲਾਏ ਯੁੱਧ ਨਸ਼ਿਆਂ ਵਿਰੁੱਧ ਨੇ ਉਸ ਦੇ ਤਹਿਤ ਕਾਰਵਾਈ ਕੀਤੀ ਸੀ ਔਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਗੁਰਪ੍ਰਤਾਪ ਸਿੰਘ ਤੇ ਰਸ਼ਪਾਲ ਸਿੰਘ। ਉਹਨਾਂ ਦੇ ਕੋਲੋਂ ਅੱਧਾ ਕਿਲੋ ਅਫੀਮ ਬਰਾਮਦ ਹੋਈ ਸੀ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਉਹਨਾਂ ਤੋਂ ਪੁੱਛ ਪੜਤਾਲ ਕਰਦੀ ਹੈ, ਥਾਣੇ ਲੈ ਜਾਂਦੀ ਹੈ, ਤਾਂ ਉਸ ਦੇ ਬਾਅਦ ਪੁਲਿਸ ਰੇਡ ਕਰਦੀ ਹੈ, ਘਰ ਦੇ ਵਿੱਚ ਹੋਰ ਜਾਂਚ ਪੜਤਾਲ ਕਰਨ ਦੇ ਲਈ ਪਹੁੰਚਦੀ ਹੈ। ਤੇ ਜਿਵੇਂ ਹੀ ਪੁਲਿਸ ਪਹੁੰਚਦੀ ਹੈ, ਹਰ ਥਾਂ ਨੂੰ ਗਹਿਰਾਈ ਦੇ ਨਾਲ ਜਾਂਚਿਆ ਜਾ ਰਿਹਾ ਸੀ ਤਾਂ ਇਸੇ ਤਰੀਕੇ ਦੇ ਨਾਲ ਇੱਕ ਜੋ ਅਲਮੀਰਾ ਸੀਗੀ ਉਹ ਉਹਨਾਂ ਨੂੰ ਸ਼ੱਕੀ ਲੱਗੀ ਤੇ ਜਦੋਂ ਉਸ ਦੀ ਜਾਂਚ ਪੜਤਾਲ ਕੀਤੀ ਗਈ, ਉਹਦੇ ਵਿੱਚ ਸਮਾਨ ਤਾਂ ਕੁਝ ਨਹੀਂ ਸੀ, ਲੇਕਿਨ ਉਹਦੇ ਵਿੱਚ ਇੱਕ ਫੱਟਾ ਟਿਕਾਇਆ ਹੋਇਆ ਸੀ ਤਾਂ ਕਿ ਪਿਛਲੀ ਕੰਧ ਦੇ ਨਾਲੋਂ ਗੈਪ ਜ਼ਿਆਦਾ ਹੋਵੇ। ਤਾਂ ਦੇਖੋ, ਜਿਵੇਂ ਹੀ ਉਹ ਫੱਟਾ ਹਟਾਉਂਦੇ ਨੇ, ਪੁਲਿਸ ਇਸ ਫੱਟੇ ਨੂੰ ਹਟਾਉਂਦੀ ਹੈ ਤਾਂ ਪਿੱਛੇ ਵਾਲਾ ਦਰਵਾਜ਼ਾ ਕੰਬਦਾ ਹੈ ਤੇ ਜਿਵੇਂ ਹੀ ਦਰਵਾਜ਼ਾ ਕੰਬਦਾ ਹੈ ਤਾਂ ਪੁਲਿਸ ਦਾ ਵੀ ਦਿਮਾਗ ਖੜਕ ਜਾਂਦਾ, ਉਹ ਵੀ ਉਸ ਕੰਬਦੇ ਹੋਏ ਦਰਵਾਜ਼ੇ ਨੂੰ ਪਿੱਛੇ ਕਰਦੀ ਹੈ ਤਾਂ ਹੋਸ਼ ਉੱਡ ਜਾਂਦੇ ਨੇ। ਆ ਦੇਖੋ, ਪੌੜੀਆਂ ਸਿੱਧਾ ਇਸ ਸੁਰੰਗ ਵਾਲੀਆਂ ਪੌੜੀਆਂ ਥੱਲੇ ਜਾ ਰਹੀਆਂ ਨੇ, ਅੰਡਰਗਰਾਉਂਡ ਜਾ ਰਹੀਆਂ ਨੇ ਤੇ ਇਹ ਪੌੜੀਆਂ ਅੱਗੇ ਤਹਿਖਾਨੇ ਦੇ ਵਿੱਚ। ਹੁਣ ਤੁਹਾਨੂੰ ਤਹਿਖਾਨੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਹਿਖਾਨਾ ਕਿੰਨਾ ਖੁੱਲਾ ਡੁੱਲਾ, ਘੱਟੋ ਘੱਟ ਦਸ ਬਾਏ ਪੰਦਰਾਂ ਜਾਂ ਦਸ ਬਾਏ ਬਾਰਾਂ ਦਾ ਇਲਾਕਾ ਹੈ, ਏਰੀਆ ਹੈ, ਜਿਹਦੇ ਵਿੱਚ ਸਮਾਨ ਲੁਕਾਉਣ ਦੇ ਲਈ ਜਾਂ ਬੰਦੇ ਲੁਕਾਉਣ ਦੇ ਲਈ ਕਾਫੀ ਹੈ। ਘੱਟੋ ਘੱਟ ਇਹਦੇ ਵਿੱਚ ਨਾ ਨਾ ਕਰਦੇ ਵੀ ਪੱਚੀ ਤੋਂ ਤੀਹ ਬੰਦੇ ਈਜ਼ੀਲੀ ਲੁਕੋਏ ਜਾ ਸਕਦੇ ਨੇ ਜੇਕਰ ਐਸੇ ਹਾਲਾਤ ਪੈਦਾ ਹੁੰਦੇ ਨੇ ਤਾਂ। ਆਖਿਰਕਾਰ ਸਵਾਲ ਹੁਣ ਪੁਲਿਸ ਇਹੀ ਪੁੱਛ ਰਹੀ ਹੈ, ਉਹਨਾਂ ਤਸਕਰਾਂ ਤੋਂ ਵੀ ਪੁੱਛ ਰਹੀ ਹੈ ਕਿ ਇਹ ਸੁਰੰਗ ਕਿਉਂ ਬਣਾਈ ਹੋਈ ਸੀ? ਜੇਕਰ ਤੁਸੀਂ ਇਹਨੂੰ ਨਿੱਤ ਦੇ ਕੰਮਾਂ ਵਾਸਤੇ ਇਸਤੇਮਾਲ ਕਰਨਾ ਸੀ ਤਾਂ ਇਹ ਬਾਕੀ ਘਰ ਦੇ ਨਾਲੋਂ ਦਿੱਖ ਇਸ ਦੀ ਅਲੱਗ ਕਿਉਂ ਹੈ? ਕਿਉਂ ਇਸ ਨੂੰ ਸੈੱਟ ਤਰੀਕੇ ਦੇ ਨਾਲ ਖੁੱਲ੍ਹੇਆਮ ਨਹੀਂ ਰੱਖਿਆ ਗਿਆ? ਜੇਕਰ ਤੁਸੀਂ ਅੰਡਰਗਰਾਉਂਡ ਕਮਰਾ ਬਣਾਉਣਾ ਸੀ, ਅਕਸਰ ਲੋਕ ਬਣਾਉਂਦੇ ਨੇ, ਬੇਸਮੈਂਟ ਬਣਾਉਂਦੇ ਨੇ, ਪਰ ਉਹਦੀਆਂ ਪੌੜੀਆਂ ਅਲਮੀਰਾ ਦੇ ਵਿੱਚ ਦੀ ਕਦੇ ਨਹੀਂ ਹੁੰਦੀਆਂ। ਤੁਸੀਂ ਆਪ ਹੀ ਸੋਚ ਕੇ ਦੇਖੋ ਕਿ ਅਲਮੀਰਾ ਦੇ ਵਿੱਚ ਦੀ ਇੱਕ ਸੁਰੰਗ ਜਾ ਰਹੀ ਹੈ ਔਰ ਸੁਰੰਗ ਅੱਗੇ ਤਹਿਖਾਨੇ ਦੇ ਵਿੱਚ ਜਾ ਰਹੀ ਹੈ। ਖੈਰ, ਪੁਲਿਸ ਨੇ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੋਇਆ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਕਿ ਆਖਿਰਕਾਰ ਇਸ ਸੁਰੰਗ ਦਾ ਰਾਜ਼ ਕੀ ਹੈ, ਕਿ ਇਸ ਨੂੰ ਪਹਿਲਾਂ ਇਸਤੇਮਾਲ ਕੀਤਾ ਜਾ ਚੁੱਕਿਆ ਹੈ ਜਾਂ ਫਿਰ ਅੱਗੇ ਭਵਿੱਖ ਵਿੱਚ ਕਿਸੇ ਕਾਰਨਾਂ ਕਰਕੇ ਇਸ ਨੂੰ ਇਸਤੇਮਾਲ ਕੀਤਾ ਜਾਣਾ ਸੀ। ਕਿਉਂ ਬਣਾਈ, ਕਦੋਂ ਤੋਂ ਬਣਾਈ, ਕੀ ਕੀ ਇਹਦੀ ਹਿਸਟਰੀ ਹੈ, ਹੁਣ ਪੁਲਿਸ ਪੂਰੇ ਤਰੀਕੇ ਨਾਲ ਇਸ ਦੀ ਪੜਤਾਲ ਕਰ ਰਹੀ ਹੈ। ਪੁਲਿਸ ਨੇ ਗਹਿਰਾਈ ਦੇ ਨਾਲ ਜਾਂਚ ਜਿੰਨੀ ਹੁਣ ਤੱਕ ਕੀਤੀ ਹੈ, ਉਹਦੇ ਬਾਰੇ ਪੂਰੀ ਡਿਟੇਲ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ, ਉਹ ਜ਼ਰਾ ਸੁਣੋ ਇੱਕ ਵਾਰ।
ਜ਼ੀਰਾ ਦੇ ਏਰੀਏ ਦੇ ਵਿੱਚ ਥਾਣਾ ਮੱਲਾਂ ਵਾਲੇ ਦੇ ਵਿੱਚ ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ ਪੰਜ ਸੌ ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਸ਼ਪਾਲ ਸਿੰਘ ਉਰਫ ਪਾਲਾ ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ, ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ ਬੇਸਮੈਂਟ ਦੇ ਵਿੱਚ ਇੱਕ ਕਮਰਾ ਇਹਨੇ ਬਣਾਇਆ ਹੋਇਆ ਸੀ, ਜਿੱਥੇ ਇਹ ਮੋਸਟ ਪ੍ਰੋਬਬਲੀ ਜਦੋਂ ਵੀ ਪੁਲਿਸ ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਫੀਮ ਦਾ ਕਰਦਾ ਸੀ ਜਾਂ ਜੀ ਚਿੱਟੇ ਦਾ ਵੀ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ?
ਇਹ ਪਹਿਲਾਂ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਂਦੇ ਜੀ, ਉਹ ਚੈੱਕ ਕਰ ਰਹੇ ਆ ਜੀ। ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਤਾਂ ਨਹੀਂ ਆ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ ਹੋਇਆ।